ਪੰਜਾਬ ਦੇ ਟ੍ਰਾਂਸਪੋਰਟ ਮੰਤਰੀ ਅਤੇ ਕੰਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਦੇ ਉਮੀਦਵਾਰ ਲਾਜੀਤ ਪੁੱਲਰ ਵੱਲੋਂ ਸਵਰਨਕਾਰਾਂ ਕਲਾਬ ਬੋਲੀ ਸ਼ਰਦਾਵਰੀ ਨੂੰ ਲੈ ਕੇ ਸਵਰਨਕਾਰਾਂ ਦੇ ਦਾਇਰ ਉਸ ਸਾਮਪਰ ਨੂੰ 5 ਵਜੇ ਦੇ ਲਗਭਗ ਸਿਰਕੀ ਵਿਚਾਰ ਵਿੱਚ ਪ੍ਰੈਸ ਕਾਨਫਰੰਸ ਕਰ ਪੰਜਾਬ ਸਰਕਾਰ ਨੂੰ ਕੀਤੀ ਅਪੀਲ ਕੈਬਨਿਟ ਮੰਤਰੀ ਦੇ ਅਹੁਦੇ ਤੋਂ ਬਰਖਾਸਤ ਕਰਨ ਮੈਂਬਰ ਪਾਰਟੀ ਤੋਂ ਤਕਰਿੰਮੈਂਟ ਦੀ ਡੇਟ ਦੇ ਉਮੀਦਵਾਰ ਨੂੰ ਹਟਾਉਣ ਤੇ ਕਾਰਵਾਈ ਕਰਨ ਦੀ ਕੀਤੀ ਮੰਗ ਹਾਂ ਜੀ ਸਰ ਮੈਂ ਕਰਤਾਰ ਸਿੰਘ ਜੌੜਾ ਨੈਸ਼ਨਲ ਪ੍ਰੈਜ਼ੀਡੈਂਟ ਅਖੇਲ ਭਾਰਤੀ ਸਵਰਨਕਾਰ ਸੰਗ ਸਟੇਟ ਪ੍ਰੈਜ਼ੀਡੈਂਟ ਪੰਜਾਬ ਸਵਰਨਕਾਰ ਸੰਗ ਸਟੇਟ ਚੇਅਰਮੈਨ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੇਸ਼ ਦੇ ਸਵਰਨਕਾਰ ਜੁਵੈਲਰ ਭਰਾਵੋ ਆਪ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਦੇ ਮੌਜੂਦਾ ਟਰਾਂਸਪੋਰਟ ਮੰਤਰੀ ਸਾਹ ਲਾਲਜੀਤ ਸਿੰਘ ਢੁੱਲਰ ਨੂੰ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਟਿਕਟ ਦਿੱਤੀ ਗਈ ਹੈ ਲਾਲਜੀਤ ਸਿੰਘ ਵੱਲੋਂ ਮਿਤੀ 12 4 2024 ਨੂੰ ਮਾਹੀ ਰਿਜ਼ੋਰਟ ਪੱਟੀ ਜ਼ਿਲ੍ਹਾ ਤਰਨਤਾਰਨ ਵਿਖੇ ਉਏ ਇਕੱਠ ਇਕੱਠ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਵੱਲੋਂ ਕਾਗਰਸ ਪਾਰਟੀ ਦੇ ਇੱਕ ਸਾਬਕਾ ਐਮਐਲਏ ਹਰਮੰਦਰ ਸਿੰਘ ਗਿੱਲ ਦੇ ਨਾਲ ਨਿੱਜੀ ਲੜਾਈ ਹੋਣ ਕਾਰਨ ਉਸ ਦੇ ਖਿਲਾਫ ਭਾਸ਼ਣ ਕਰਨ ਸਮੇਂ ਸੋਨਕਾਰ ਜਾਤੀ ਅਤੇ ਰਾਮਗੜੀਆ ਮਿਸਤਰੀ ਜਾਤੀ ਦੇ ਬਾਰੇ ਘਟਿਆ ਅਤੇ અપਮਾਨਜਕ ਜਨਕ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ ਆਪਣੇ ਭਾਸ਼ਣ ਵਿੱਚ ਉਸਨੇ ਕਿਹਾ ਮੈਂ ਕੋਈ ਗੁੱਲੀ ਘੜ ਸੁਨਿਆਰਾ ਨਹੀਂ ਤੈਨੂੰ ਕਹਿੰਦੇ ਹਨ ਗੁੱਲੀ ਘੜ ਸੁਨਿਆਰਾ ਵਗੈਰਾ ਸ਼ਬਦਾਂ ਦੀ ਵਰਤੋਂ ਕਰਦੇ ਹੋਏ ਸਮੁੱਚੀ ਸਵਰਨਕਾਰ ਬਰਾਦਰੀ ਦੀ ਬੇਇੱਜ਼ਤੀ ਕੀਤੀ ਹੈ ਉਸ ਨੇ ਪੰਜਾਬ ਵਿੱਚ ਦੇਸ਼ ਦੀ ਸਮੁੱਚੀ ਸਵਰਨਕਾਰ ਬਰਾਦਰੀ ਨੂੰ ਕਮਜ਼ੋਰ ਸਮਝਦੇ ਹੋਏ ਅਤੇ ਖੁਦ ਨੂੰ ਬਹੁਤ ਵੱਡਾ ਪਾਵਰਫੁਲ ਵਿਅਕਤੀ ਸਮਝਦੇ ਹੋਏ ਇਸ ਕਾਰਨ ਘਟੀਆ ਸ਼ਬਦਾਂ ਦੀ ਵਰਤੋਂ ਕੀਤੀ ਹੈ ਜਦੋਂ ਕਿ ਕਾਂਗਰਸ ਪਾਰਟੀ ਦਾ ਐਮਐਲਏ ਗਿੱਲ ਹੈ ਉਸ ਦਾ ਨਾਂ ਤਾਂ ਸਵਰਨਕਾਰ ਬਰਾਦਰੀ ਨਾਲ ਤੱਲਕ ਹੈ ਨਾ ਹੀ ਰਾਮਗੜੀਆ ਮਿਸਤਰੀ ਨਾਲ ਉਸ ਦਾ ਤੱਲਕ ਹੈ ਸਵਰਨਕਾਰ ਜਾਤੀ ਦਾ ਨਾਮ ਪੰਜਾਬ ਦੇ ਅਤੇ ਦੇਸ਼ ਦੇ ਵਿਦੇਸ਼ਾਂ ਵਿੱਚ ਸਨਮਾਨ ਸਹਿਤ ਲਿਆ ਜਾਂਦਾ ਹੈ ਸਾਡੇ ਬਰਾਦਰੀ ਦੇ ਹਿੰਦੂ ਸਿੱਖ ਧਰਮਾਂ ਵਿੱਚ ਆਜ਼ਾਦੀ ਸਮੇਂ ਸਮਾਜ ਸੇਵਾਵਾਂ ਵਿੱਚ ਬਹੁਤ ਵੱਡੇ ਅਤੇ ਮਹਾਨ ਵਿਅਕਤੀ ਭਾਈ ਗੁਲਾਬ ਸਿੰਘ ਭਾਈ ਪ੍ਰਤਾਪ ਸਿੰਘ ਕੜਵਲ ਮਾਤਾ ਕਿਸ਼ਨ ਕੌਰ ਸੰਤ ਅਜਮੇਰ ਸਿੰਘ ਵਰਗੇ ਬਹੁਤ ਮਹਾਨ ਸ਼ੂਰਵੀਰ ਯੋਧਿਆਂ ਨੇ ਕੁਰਬਾਨੀਆਂ ਅਤੇ ਸੇਵਾਵਾਂ ਦਿੱਤੀਆਂ ਹਨ ਪੰਜਾਬ ਵਿੱਚ ਸਵਰਨਕਾਰ ਬਰਾਦਰੀ ਦੇ ਕਰੀਬ 15 ਲੱਖ ਤੋਂ ਵੱਧ ਵੋਟਰ ਹਨ ਜਿਨ੍ਹਾਂ ਦਾ ਪੰਜਾਬ ਸਰਕਾਰ ਵਿੱਚ ਆਮ ਆਦਮੀ ਪਾਰਟੀ ਦੇ ਮੌਜੂਦਾ 92 ਐਮਐਲਏ ਬਣਾਉਣ ਵਿੱਚ ਬਹੁਤ ਵੱਡਾ ਯੋਗਦਾਨ ਹੈ ਪਰੰਤੂ ਇਸ ਵਿਅਕਤੀ ਨੇ ਬਿਨਾਂ ਵਜਾ ਤੋਂ ਘਟਿਆ ਸ਼ਬਦਾਵਲੀ ਦੀ ਵਰਤੋਂ ਕਰਕੇ ਪੰਜਾਬ ਅਤੇ ਦੇਸ਼ ਦੇ ਵਿਦੇਸ਼ਾਂ ਵਿੱਚ ਸਾਡੇ ਰਹਿੰਦੇ ਸਵਰਨਕਾਰ ਕਰੋੜਾਂ ਵਿਅਕਤੀਆਂ ਨੂੰ ਠੇਸ ਪਹੁੰਚਾਈ ਹੈ ਸਵਰਨਕਾਰ ਦਾ ਕੰਮ ਕਰਨ ਵਾਲੇ ਸੋਨੇ ਚਾਂਦੀ ਦੇ ਗਹਿਣੇ ਬਣਾਉਣ ਦਾ ਕੰਮ ਕਰਦੇ ਹਨ ਪਰ ਇਹ ਨਹੀਂ ਪਤਾ ਕਿ ਉਕਤ ਟ੍ਰਾਂਸਪੋਰਟ ਮੰਤਰੀ ਨੇ ਸੋਨੇ ਦੀਆਂ ਗੁੱਲੀਆਂ ਕਿੱਥੋਂ ਕਢਾਈਆਂ ਹੋਣ ਵਿਗੜਦੇ ਹੋਏ ਮੌਜੂਦਾ ਹਾਲਾਤ ਨੂੰ ਵੇਖਦੇ ਹੋਏ ਚਾਹੇ ਇਸ ਨੇ ਮਾਫੀ ਮੰਗੀ ਹੈ ਪਰੰਤੂ ਸਵਰਨਕਾਰ ਸਮਾਜ ਵੱਲੋਂ ਇਸ ਦੀ ਮਾਫੀ ਪਰਵਾਹ ਨਹੀਂ ਕੀਤੀ ਗਈ ਹੈ ਦੇਸ਼ ਦੇ ਸਮੁੱਚੇ ਸਵਰਨਕਾਰ ਬਰਾਦਰੀ ਅਤੇ ਪੰਜਾਬ ਦੇ ਕਰੀਬ 15 ਲੱਖ ਵੋਟਰਾਂ ਵੱਲੋਂ ਪੰਜਾਬ ਸਵਾਰਦੀਆਂ ਵਪਾਰਿਕ ਜਥੇਬੰਦੀਆਂ ਵੱਲੋਂ ਮਾਜਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਜਿਸ ਅਹੰਕਾਰੀ ਨੇ ਐਨੇ ਘਟਿਆ ਸ਼ਬਦਾਵਲੀ ਵਰਤੀ ਹੈ ਅਤੇ ਉਸ ਨੂੰ ਇਹ ਵੀ لیاقت ਨਹੀਂ ਹੈ ਕਿ ਉਹ ਸਾਡੇ ਸਮਾਜ ਦੀਆਂ ਸਨਮਾਨਯੋਗ ਜਾਤੀਆਂ ਦੇ ਪ੍ਰਤੀ ਭੱਦੀ ਅਤੇ ਅਪਮਾਨਜਕ ਸ਼ਬਦੀ ਵਰਤ ਰਿਹਾ ਹੈ ਉਹ ਲੋਕ ਸਭਾ ਵਿੱਚ ਜਾ ਕੇ ਸਾਡੇ ਲਈ ਜਾਂ ਹੋਰ ਜਾਤੀਆਂ ਵਾਸਤੇ ਵੀ ਇਹ ਜਿਹੇ ਸ਼ਬਦ ਹੀ ਵਰਤੇਗਾ ਇਸ ਲਈ ਪੰਜਾਬ ਵਾਸੀਆਂ ਦੇ ਹਿੱਤਾਂ ਲਈ ਅਤੇ ਪੰਜਾਬ ਦੀ ਨੁਮਾਇੰਦਗੀ ਕਰਨ ਦੇ ਯੋਗ ਨਹੀਂ ਹੈ ਇਸ ਲਈ ਅਜਿਹੇ ਵਿਅਕਤੀ ਨੂੰ ਕੈਬਨਿਟ ਮੰਤਰੀ ਦੇ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ ਇਸ ਦੀ ਟਿਕਟ ਕੈਨਸਲ ਕਰਕੇ ਕਿਸੇ ਹੋਰ ਸੋਜਵਾਨ ਵਿਅਕਤੀ ਨੂੰ ਟਿਕਟ ਦਿੱਤੀ ਜਾਵੇ ਜਿਸ ਦੇ ਮਨ ਵਿੱਚ ਸਾਰੀਆਂ ਜਾਤੀਆਂ ਪ੍ਰਤੀ ਸਨਮਾਨ ਹੋਵੇ ਮਾਣਯੋਗ ਮੁੱਖ ਮੰਤਰੀ ਸਾਹਿਬ ਜੀ ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਹੈ ਕਿ ਸਰ ਲਾਲਜੀਤ ਸਿੰਘ ਭੋਲਰ ਦੇ ਖਿਲਾਫ ਬੰਦ ਦੀ ਕਾਰਵਾਈ ਕੀਤੀ ਜਾ ਰਹੀ ਹੈ ਬਹੁਤ ਬਹੁਤ ਧੰਨਵਾਦ ਬੜੀ ਸ਼ਤਹੁਰੀ ਬੋਲੀ ਗਈ ਹੈ ਜੀ ਪਰ ਮੁੱਖ ਮੰਤਰੀ ਵੱਲੋਂ ਹੋਰ ਨੂੰ ਦਾ ਹਜੇ ਕਿਵਿਟ ਕੀਤਾ ਜਾਂਦਾ ਜੋ ਕਮੈਂਟ ਕੀਤੇ ਜਾਂਦਾ ਪਰ ਇਹਨਾਂ ਤੇ ਹਜੇ ਤੱਕ ਕੋਈ ਬਿਆਨ ਨਹੀਂ ਦਿੱਤਾ ਗਿਆ ਜੀ ਹਲੇ ਤੱਕ ਕੋਈ ਬਿਆਨ ਆਇਆ ਨਹੀਂ ਹੈ ਜੀ ਇਸ ਦਾ ਬਹੁਤ ਵੱਡਾ ਰੋਸਾ 12 ਤਰੀਕ ਤੋਂ ਬਾਅਦ 13 ਤੇ 14 ਦੋ ਦਿਨ ਬੀਤ ਚੁੱਕੇ ਹਨ ਲੇਕਿਨ ਮੁੱਖ ਮੰਤਰੀ ਸਾਹਿਬ ਨੇ ਹਲੇ ਤੱਕ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਵੀ ਇਹ ਕਿਉਂ ਹੋਇਆ ਕਿਉਂ ਕੀਤਾ ਗਿਆ ਹੈਗਾ ਜਦੋਂ ਕਿ ਸਾਡੇ ਐਨੇ ਵੋਟਰ ਹਨ ਅਸੀਂ ਇੱਕ ਨਾਨ ਪੋਲੀਟੀਕਲ ਸੰਸਥਾ ਹੈ ਸਾਡੀ ਸਾਡੀ ਸਵਰਨਕਾਰ ਬਰਾਦਰੀ ਨਾਨ ਪੋਲੀਟੀਕਲ ਸੰਸਥਾ ਹੈ ਪੰਜਾਬ ਸਵਰਨਕਾਰ ਸੰਗ ਅਖੇਲ ਭਾਰਤੀਆ ਸਵਰਨਕਾਰ ਸੰਗ ਅਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਸਨਮਾਨ ਕਰਦੇ ਹਾਂ ਸਾਰੀਆਂ ਧਰਮ ਦਾ ਸਾਰੇ ਜਾਤੀਆਂ ਦਾ ਸਨਮਾਨ ਕਰਦੇ ਹਾਂ ਲੇਕਿਨ ਪਤਾ ਨਹੀਂ ਕਿਉਂ ਉਸਨੇ ਕਿਸ ਰੰਜਿਸ਼ ਦੇ ਵਿੱਚ ਸਾਡੀ ਜਾਤੀ ਨੂੰ ਟੀਚਾ ਬਣਾ ਕੇ ਇਹਨਾਂ ਇਨਸਲਟ ਕੀਤੀ ਹੈ ਜੇ ਮੁੱਖ ਮੰਤਰੀ ਜੀ ਬੇਬੀ ਸੋਡੇ ਤੋਂ ਮੰਗ ਨਹੀਂ ਮੰਨਦੇ ਤਾਂ ਫਿਰ ਅਗਲਾ ਅੱਗੇ ਇਸ ਤਰ੍ਹਾਂ ਹੈ ਜੀ ਇਹ ਕੋਈ ਮੈਟਰ ਛੋਟਾ ਨਹੀਂ ਹੈ ਜੀ ਇਹ ਨੈਸ਼ਨਲ ਨਾਲ ਸਾਡਾ ਲਿੰਕਡ ਹੈਗਾ ਕਿਉਂਕਿ ਸਵਰਨਕਾਰ ਜੱਤੀ ਹੈ ਜਿਹੜੀ ਪੰਜਾਬ ਦੇ ਵਿੱਚ ਤੇ ਦੇਸ਼ ਵਿਦੇਸ਼ਾਂ ਦੇ ਵਿੱਚ ਸਾਰੇ ਚ ਫੈਲੀ ਹੋਈ ਆ ਸਾਡੇ ਕੋਲ ਹਰ ਪਤਰਾ ਦੇ ਮੈਸੇਜ ਆ ਰਹੇ ਹਨ ਪੰਜਾਬ ਦੇ ਸਾਰੇ ਜ਼ਿਲ੍ਹੇ ਪੰਜਾਬ ਦੇ ਸਾਰੇ ਸ਼ਹਿਰ ਮੰਡੀਆਂ ਕਸਬਿਆਂ ਦੇ ਵਿੱਚੋਂ ਮੈਸੇਜ ਆ ਰਹੇ ਹਨ ਵਿਅਕਤੀ ਬਹੁਤ ਮੇਰੇ ਪਾਸ ਮਿਲਣ ਵਾਸਤੇ ਆਏ ਹਨ ਕਿ ਸਭ ਮੈਂਬਰ ਕਹਿ ਰਹੇ ਹਨ ਕਿ ਸਾਡੇ ਨਾਲ ਬਹੁਤ ਵੱਡਾ ਧੱਕਾ ਹੋਇਆ ਹੈ ਆ ਜੋ ਮੁੱਖ ਮੰਤਰੀ ਸਾਹਿਬ ਨੂੰ ਕਰਨਾ ਚਾਹੀਦਾ ਹੈ ਇਸ ਤੇ ਤੁਰੰਤ ਐਕਸ਼ਨ ਲੇਕਿਨ ਫਿਰ ਵੀ ਆਗਰ ਉਹ ਐਕਸ਼ਨ ਨਹੀਂ ਕਰਦੇ ਤਾਂ ਸਾਡਾ ਅੱਗੇ ਕੀ ਕਾਰਵਾਈ ਆ ਉਹ ਸਾਡੇ ਜਨਰਲ ਮੀਟਿੰਗ ਦੇ ਵਿੱਚ ਡਿਸਾਈਡ ਕੀਤਾ ਜਾਊਗਾ। ਉਹਨਾਂ ਨੇ ਹੁਣ ਮਾਫੀ ਵੀ ਮੰਗ ਲਈ ਹੈ ਕਹਿੰਦੇ ਜਿਸ਼ਵਤੀ ਹੋ ਕੇ ਮੈਂ ਤੇ ਸ਼ਬਦ ਨਹੀਂ ਨਹੀਂ ਜੀ ਇਹ ਕੋਈ ਮਾਫੀ ਨਹੀਂ ਹੈ ਕਿ ਇਸ ਤਰ੍ਹਾਂ ਦਾ ਸ਼ਬਦ ਤਾਂ ਕੋਈ ਵੀ ਕਦੇ ਕਿਸੇ ਨੂੰ ਕਹਿ ਦੇ ਤੇ ਉਸ ਤੋਂ ਬਾਅਦ ਕਹਿੰਦੇ ਸੌਰੀ ਇਹ ਕੋਈ ਤਰੀਕਾ ਨਹੀਂ ਹੈ। ਇੱਕ ਰਿਸਪਾਂਸਿਬਲ ਮੈਂਬਰ ਆ ਉਸ ਨੂੰ ਇਹ ਚਾਹੀਦਾ ਵੀ ਕਿਸ ਦੇ ਖਿਲਾਫ ਕੀ ਬੋਲ ਰਿਹਾ ਹੈਗਾ ਸੋਚ ਸਮਝ ਹੋਣੀ ਚਾਹੀਦੀ ਹੈ ਕੱਲ ਨੂੰ ਪਾਰਲੀਮੈਂਟ ਦੇ ਵਿੱਚ ਵੀ ਜਾਣਾ ਅੱਜ ਅਸੈਂਬਲੀ ਦੇ ਵਿੱਚ ਕੈਬਨਟ ਮਨਿਸਟਰ ਹੈਗੇ ਉਹ ਕੱਲ ਉਹਨਾਂ ਨੇ ਇਸ پارਲੀਮੈਂਟ ਦੇ ਵਿੱਚ ਜਾਣਾ ਹੈਗਾ ਉੱਥੇ ਪੰਜਾਬ ਦੇ ਹਿੱਤਾਂ ਦੀ ਰਿਕਸ਼ਾ ਕਿਸ ਤਰ੍ਹਾਂ ਕਰਨਗੇ ਔਰ ਕਿਵੇਂ ਰੱਖਿਆ ਕਰਨਗੇ ਸਾਡੀ ਉੱਥੇ ਵੀ ਸਾਡੇ ਕਦੇ ਕਿਸੇ ਨੂੰ ਕਦੇ ਕਿਸੇ ਜਾਤੀ ਦੀ ਬੇਇਜ਼ਤੀ ਕਰਨਗੇ ਇਸ ਕਰਕੇ ਜਿਹੇ ਵਿਅਕਤੀ ਨੂੰ ਜਿਹੜਾ ਸਾਡਾ ਨੁਮਾਇੰਦਾ ਬਣਾ ਕੇ ਪਾਰਲੀਮੈਂਟ 'ਚ ਭੇਜਿਆ ਚਿੰਦਾ ਜਿਨ੍ਹਾਂ ਨੂੰ ਬੋਲਣ ਦਾ ਸਹੀ ਤਰੀਕਾ ਹੋਵੇ ਸਹੀ ਲਹਿਜਾ ਹੋਵੇ ਹਰ ਇੱਕ ਮੈਂਬਰ ਦੀ ਸਨਮਾਨ ਕਰਨ ਦੀ ਉਹਦੇ ਵਿੱਚ ਮਨ ਦੇ ਵਿੱਚ ਭਾਵਨਾ ਹੋਵੇ ਪਰ ਲੱਗਦਾ ਜੀ ਕਿਸੇ ਹੋਰ ਪਾਰਟੀ ਦਾ ਇਸ ਤਰ੍ਹਾਂ ਬੋਲਣ ਦਾ ਭਗਵਾਨ ਦਾ ਰਿਐਕਸ਼ਨ ਹੁੰਦਾ ਨਹੀਂ ਜੀ ਹੋਰ ਕੋਈ ਸਾਡੇ ਖਿਲਾਫ ਕਦੇ ਬੋਲਦਾ ਨਹੀਂ ਹੈ ਜੀ ਕਦੇ ਕਿਸੇ ਕੋਈ ਹੋਰ ਬੋਲਦਾ ਭਗਵਾਨ ਤੁਹਾਨੂੰ ਤਾਂ ਫਿਰ ਵੀ ਇਹੀ ਐਕਸ਼ਨ ਹੋਣਾ ਸੀ ਜੀ ਮੈਂ ਹੁਣ ਨਹੀਂ ਜੀ ਇਹ ਪਤਾ ਨਹੀਂ ਹੈ ਉਹਨਾਂ ਦੇ ਕੋਲੇ ਸਮਾਂ ਨਹੀਂ ਸੀ ਜਾਵਨ ਨੇ ਇਸ ਵਕਤ ਇਸ ਇਸ ਵਿਸ਼ੇ ਤੇ ਵਿਚਾਰ ਨਹੀਂ ਕਰ ਸਕੇ ਮੈਂ ਕਹਿ ਨਹੀਂ ਸਕਦਾ ਕਿਉਂਕਿ ਉਹਨਾਂ ਦਾ ਹਲੇ ਤੱਕ ਕੋਈ ਵੀ ਵਿਚਾਰ ਆਇਆ ਨਹੀਂ ਸਾਡੇ ਸਾਹਮਣੇ ਕਿਸੇ ਵੀ ਪ੍ਰੈਸ ਮੀਡੀਆ ਨੂੰ ਉਹਨਾਂ ਨੇ ਹਲੇ ਤੱਕ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਹੈ ਵੀ ਇਹ ਕਿਉਂ ਹੋਇਆ ਹੈ ਕਿਉਂਕਿ ਜੋ ਕੁਝ ਹੋਇਆ ਹੈਗਾ ਉਹ ਬਹੁਤ ਗਲਤ ਹੋਇਆ ਹੈ ਲੇਕਿਨ ਸਾਡੇ ਮੁੱਖ ਮੰਤਰੀ ਸਾਹਿਬ ਇਸ ਨੂੰ ਕਿਸ ਤਰ੍ਹਾਂ ਸਪਸ਼ਟੀਕਰਨ ਦਿੰਦੇ ਆ ਉਹ ਹਲੇ ਸਾਹਮਣੇ ਆਊਗਾ ਉਸ ਤੋਂ ਬਾਅਦ ਸਾਡੀ ਸੰਸਥਾ ਜਿਹੜੀ ਹੈਗੀ ਹੈ ਕਿ ਨੈਸ਼ਨਲ ਸੰਸਥਾ ਹੈ ਸਾਡੀ ਵਿਦੇਸ਼ਾਂ 'ਚ ਵੀ ਸਾਡੇ ਸਵਰਨਕਾਰ ਭਰਾ ਬੈਠੇ ਉਨ੍ਹਾਂ ਵੱਲੋਂ ਵਿਚਾਰ ਲਏ ਜਾਣਗੇ ਕਿਉਂਕਿ ਜੋ ਇਨਸਲਟ ਕੀਤੀ ਗਈ ਹੈ ਸਮੁੱਚੀ ਸਵਰਨਕਾਰ ਬਰਾਦਰੀ ਦੀ ਕੀਤੀ ਗਈ ਹੈ ਇੱਕ ਵਿਅਕਤੀ ਦੀ ਨਹੀਂ ਹੈ ਇਹ। ਇਹ ਸਪਸ਼ਟਿਕਰਤ ਹੋਏ ਹੋਵੇ ਸਾਹਿਬ ਕਿ ਕੋਈ ਅੱਖਰ ਵੀ ਕੋਈ ਐਕਸ਼ਨ ਅੱਗੇ ਐਕਸ਼ਨ ਵਾਸਤੇ ਅਸੀਂ ਡਿਸਾਈਡ ਕਰਾਂਗੇ ਜੀ ਫਿਲਹਾਲ ਤਾਂ ਅਸੀਂ ਇਹੀ ਮੰਗਦੇ ਆ ਕਿ ਅਜਿਹੇ ਵਿਅਕਤੀ ਨੂੰ ਅੱਗੇ ਪਾਰਲੀਮੈਂਟ ਭੇਜਣ ਦਾ ਕੀ ਫਾਇਦਾ ਜਿਹੜੇ ਬੰਦੇ ਇੰਨੇ ਇਨਸਲਟ ਤੇ ਇੰਨੇ ਭਾਅ ਗਲਤ ਸ਼ਬਦਾਂ ਦੀ ਵਰਤੋਂ ਕਰਦੇ ਆ ਉੱਥੇ ਜਾ ਕੇ ਵੀ ਇਹੋ ਜਿਹਾ ਕੁਸ਼ੀ ਕਰਨਗੇ ਇਹ। ਕੋਈ ਸਮਾਬੰਦ ਕੀਤਾ ਗਿਆ ਜੀ? ਹਲੇ ਤੱਕ ਅਸੀਂ ਕੋਈ ਸਮਾਬੰਦ ਨਹੀਂ ਕੀਤਾ ਹੈ ਜੀ ਹਲੇ ਤੱਕ। ਲੇਕਿਨ ਅਸੀਂ ਵੇਟ ਕਰਦੇ ਆਂ ਇੰਤਜ਼ਾਰ ਕਰਦੇ ਆਂ ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਰੁਝੇਵੇਂ ਬਹੁਤ ਹਨ ਉਹਨਾਂ ਨੂੰ ਆਪਣੇ ਰੁਝੇਵੇਂ ਵਿੱਚੋਂ ਕਦੋਂ ਉਹ ਸਮਾਂ ਕੱਢ ਕੇ ਸਾਡੇ ਨਾਲ ਇਸ ਵਿਸ਼ੇ ਤੇ ਡਿਸਕਸ ਕਰਦੇ ਜਾਂ ਸਾਨੂੰ ਕੀ ਸਟੇਟਮੈਂਟ ਉਹ ਦਿੰਦੇ ਆ ਉਹਨਾਂ ਨੇ ਕੀ ਐਕਸ਼ਨ ਕਰਨਾ ਹੈ ਅਸੀਂ ਹਲੇ ਤੱਕ ਕੋਈ ਟਾਈਮ ਫਿਕਸ ਨਹੀਂ ਕੀਤਾ ਹੈ ਵੀ